ਬੀਤੀ ਰਾਤ ਚੋਰਾਂ ਨੇ ਬਟਾਲਾ ਰੋਡ ਤੇ ਗ੍ਰੈਂਡ ਸਿਟੀ ਕਲੋਨੀ ਸਥਿਤ ਸ਼ਿਵ ਮੰਦਿਰ ਵਿੱਚ ਮੰਦਿਰ ਦੇ ਗੋਲਕ ਤੋਂ ਪੈਸੇ ਚੋਰੀ ਕਰ ਲਏ ਅਤੇ ਭਗਵਾਨ ਕ੍ਰਿਸ਼ਨ ਦੀ ਮੂਰਤੀ ਦੀ ਬੇਅਦਬੀ ਕੀਤੀ। ਇਸ ਘਟਨਾ ਨਾਲ ਇਲਾਕਾ ਨਿਵਾਸੀਆਂ ਅਤੇ ਮੰਦਿਰ ਕਮੇਟੀ ਦੇ ਮੈਂਬਰਾਂ ਵਿੱਚ ਡੂੰਘਾ ਗੁੱਸਾ ਹੈ। ਮੰਦਿਰ ਦੇ ਮੁਖੀ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਇਸ ਬਾਰੇ ਤੁਰੰਤ ਸੂਚਿਤ ਕੀਤਾ ਗਿਆ ਸੀ, ਪਰ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਵਿੱਚ ਚੋਰਾਂ ਦੀਆਂ ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਹਨ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਕਾਰਵਾਈ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ।
मैं यहाँ ग्रैंड सिटी शिव मंदिर में सुबह छः बजे मंदिर खोलता हूँ, तो मैं सुबह यहाँ आया तो सारा सामान जो भी था वो सब यहाँ पे बिखरा मिला। मैंने हरीश चावला जी को पहले फ़ोन किया, प्रधान जी को, फिर सोनी साहब को किया, तो ये यहाँ पे आके देखा तो इन्होंने सारा गोलक का जो पैसा था उसको भी ले गए। यहाँ पे अलमारी है गोदरेज की, उसमें से भी जो सामान था उसको ले गए, तोड़ गए उसको।
ਮੈਂ ਕਲੋਨੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਬੰਦਿਆਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਜੋ ਕਿ ਸਾਡੇ ਬਟਾਲਾ ਰੋਡ ਤੇ ਗ੍ਰੈਂਡ ਸਿਟੀ ਕਲੋਨੀ ਦੇ ਅੰਦਰ ਸ਼ਿਵ ਮੰਦਿਰ ਦੇ ਅੰਦਰ ਜੋ ਕਿ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਵਾ। ਕੱਲ ਰਾਤ ਦੇ ਸਮੇਂ ਜੋ ਕਿ ਸਾਨੂੰ ਕੈਮਰਿਆਂ ਰਾਹੀਂ ਪਤਾ ਲੱਗਾ ਵਾ ਕਿ ਢਾਈ ਤਿੰਨ ਵਜੇ ਦਾ ਸਮਾਂ ਸੀਗਾ, ਕੁਝ ਨਸ਼ੇੜੀ ਬੰਦੇ ਵੱਲੋਂ ਸਾਡੇ ਮੰਦਿਰ ਦੇ ਅੰਦਰ ਦਾਖਲ ਹੋ ਕੇ ਮੰਦਿਰ ਦੇ ਗੋਲਕ ਨੂੰ ਚੋਰੀ ਕੀਤਾ ਗਿਆ ਵਾ, ਵਿੱਚੋਂ ਪੈਸੇ ਚੋਰੀ ਕੀਤੇ ਗਏ ਆ, ਮੂਰਤੀਆਂ ਦੇ ਬੇਅਦਬੀ ਕੀਤੀ ਗਈ ਹੈ, ਜੋਤ ਖੰਡਿਤ ਕੀਤੀ ਗਈ ਹੈ। ਮੰਦਿਰ ਦੀ ਬੇਅਦਬੀ ਅਸੀਂ ਕਦੀ ਵੀ ਸਹਿਣ ਨਹੀਂ ਕਰਾਂਗੇ।
ਸਰ, ਸਵੇਰੇ ਪੰਡਤ ਜੀ ਛੇ ਵਜੇ ਦਰਵਾਜ਼ਾ ਖੋਲ੍ਹਦੇ ਆ ਮੰਦਿਰ ਦਾ। ਛੇ ਵਜੇ ਇਹਨਾਂ ਨੇ ਦਰਵਾਜ਼ਾ ਖੋਲ੍ਹਿਆ, ਸਵਾ ਛੇ ਵਜੇ ਇਹਨਾਂ ਦਾ ਫੋਨ ਆਇਆ ਕਿ ਮੈਂ ਪ੍ਰਧਾਨ ਜੀ ਨੂੰ ਫੋਨ ਕਰਤਾ, ਸੋਨੀ ਸਾਹਿਬ ਆ ਜਾਓ, ਮੰਦਿਰ ਦੇ ਤਾਲੇ ਟੁੱਟ ਗਏ ਨੇ। ਅਸੀਂ ਇੱਥੇ ਆਣ ਕੇ ਦੇਖਿਆ, ਮੰਦਿਰ ਦਾ ਗੱਲਾ ਵੀ ਸਾਰਾ ਟੁੱਟਿਆ, ਟੱਲੀ ਵੀ ਟੁੱਟੀ ਹੋਈ ਸੀ, ਜੋਤ ਵੀ ਤੋੜ ਗਏ, ਪਲੱਸ ਠਾਕੁਰ ਜੀ ਨੂੰ ਮਤਲਬ ਕਿ ਉਹਨਾਂ ਦੇ ਆਸਣ ਤੋਂ ਥੱਲੇ ਰੱਖ ਦਿੱਤਾ ਗਿਆ ਉਲਟਾ ਕਰਕੇ, ਤੇ ਅਲਮਾਰੀ ਦੇ ਲੋਕਰ ਵੀ ਸਾਰੇ ਖੁੱਲੇ ਸੀ, ਜਿੰਨੇ ਪੈਸੇ ਸੀ ਉਹ ਸਭ ਲੈ ਗਏ ਨੇ।